ਦੋ ਹਜ਼ਾਰ ਚੌਵੀ ਗੁਜ਼ਰਿਆ, ਦੋ ਹਜ਼ਾਰ ਪੱਚੀ ਚੜ੍ਹਿਆ। ਕਈਆਂ ਦੇ ਲਈ ਆਸਾਂ ਤੇ ਉਮੀਦਾਂ ਵਾਲਾ ਇਹ ਸਾਲ ਹੈ, ਪਰ ਦੋ ਹਜ਼ਾਰ ਪੱਚੀ ਦੀ ਸਵੇਰ ਯੂਪੀ ਦੀ ਇੱਕ ਖਬਰ ਤੋਂ ਜਦੋਂ ਲੋਕਾਂ ਨੇ ਲੋਕਾਂ ਦੇ ਕੰਨਾਂ ਤੱਕ ਪਹੁੰਚੀ ਤਾਂ ਲੋਕਾਂ ਦੇ ਕੰਨਾਂ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਖਬਰ ਹੀ ਕੁਝ ਅਜਿਹੀ ਹੈ। ਇਹ ਖਬਰ ਇੰਨੀ ਪਰੇਸ਼ਾਨ ਕਰਨ ਵਾਲੀ ਹੈ ਕਿ ਸ਼ਾਇਦ ਪੂਰੀ ਖਬਰ ਜਾਣਨ ਤੋਂ ਬਾਅਦ ਤੁਸੀਂ ਵੀ ਸੋਚੀਂ ਪੈ ਜਾਓ। ਖਬਰ ਇਹ ਹੈ ਕਿ ਯੂਪੀ ਦੇ ਲਖਨਊ ਦੇ ਇੱਕ ਇਲਾਕੇ ਦੇ ਇੱਕ ਹੋਟਲ ਚੋਂ ਚਾਰ ਕੁੜੀਆਂ, ਇੱਕ ਔਰਤ ਦੀ, ਯਾਨੀ ਕੁੱਲ ਪੰਜ ਲਾਸ਼ਾਂ ਬਰਾਮਦ ਹੋਈਆਂ। ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ। ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਕਤਲ ਉਸ ਔਰਤ ਦੇ ਚੌਵੀ ਸਾਲਾ ਮੁੰਡੇ ਨੇ ਕੀਤਾ, ਯਾਨੀ ਚਾਰ ਭੈਣਾਂ ਦੇ ਭਰਾ ਨੇ ਕੀਤਾ। ਉਸ ਦੇ ਪਿੱਛੇ ਜੋ ਕਾਰਨ ਨੇ, ਉਹ ਕਾਰਨ ਤੇ ਜੇਕਰ ਅਸੀਂ ਵਿਸ਼ਵਾਸ ਕਰੀਏ ਤਾਂ ਬੇਹੱਦ ਡਰਾਉਣ ਵਾਲੇ ਤੇ ਚਿੰਤਾ ਪ੍ਰਗਟ ਕਰਨ ਵਾਲੇ ਕਾਰਨ ਨੇ। ਪਰ ਤੁਹਾਨੂੰ ਇੱਕ ਇੱਕ ਕਰਕੇ ਗੱਲ ਦੱਸਦੇ ਜਾਈਏ, ਇਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕੀ ਕਾਰਨ ਰਹੇ, ਇਸ ਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਤਾਂ ਗੱਲ ਇਹ ਹੈ ਕਿ ਯੂਪੀ ਦੇ ਲਖਨਊ ਦੇ ਵਿੱਚ ਇੱਕ ਹੋਟਲ ਦੇ ਵਿੱਚ ਇੱਕ ਜਨਵਰੀ ਦੀ ਸਵੇਰ ਜਦੋਂ ਪੰਜ ਲਾਸ਼ਾਂ ਬਾਰੇ ਪਤਾ ਲੱਗਿਆ ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਤੋਂ ਬਾਅਦ ਸਥਾਨਕ ਲੋਕ ਬੇਹੱਦ ਹੈਰਾਨ ਹੋਏ, ਪਰੇਸ਼ਾਨ ਹੋਏ ਕਿ ਆਖਿਰਕਾਰ ਅਜਿਹੀ ਕਿਹੜੀ ਗੱਲ ਸੀ ਕਿ ਇੱਕ ਚੌਵੀ ਸਾਲ ਦੇ ਨੌਜਵਾਨ ਨੇ ਆਪਣੀ ਮਾਂ ਅਤੇ ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਆਪਣੇ ਪਿਤਾ ਦੇ ਨਾਲ ਮਿਲ ਕੇ। ਗੱਲ ਇਹ ਹੈ, ਇਲਜ਼ਾਮ ਇਹ ਹੈ ਇਸ ਚੌਵੀ ਸਾਲ ਦੇ ਨੌਜਵਾਨ ਦਾ ਕਿ ਜਿਸ ਇਲਾਕੇ ਦੇ ਵਿੱਚ, ਆਗਰਾ ਦੇ ਜਿਸ ਇਲਾਕੇ ਦੇ ਵਿੱਚ ਇਹ ਰਹਿੰਦੇ ਸੀ, ਉੱਥੋਂ ਦੇ ਲੋਕ ਇਹਨਾਂ ਨੂੰ ਪਰੇਸ਼ਾਨ ਕਰਦੇ ਸੀ। islamnagar ਉਸ ਇਲਾਕੇ ਦਾ ਨਾਮ ਹੈ। ਆਗਰਾ ਦੇ ਉਸ islamnagar ਦੇ ਵਿੱਚ ਇਹ ਰਹਿੰਦੇ ਸੀ, ਪਰ ਕੁਝ ਦਿਨਾਂ ਤੋਂ ਇਹ ਆਪਣੇ ਘਰ ਨੂੰ ਛੱਡ ਕੇ ਭੱਜੇ ਹੋਏ ਸੀ। ਚਾਰ ਭੈਣਾਂ, ਮਾਂ, ਚੌਵੀ ਸਾਲ ਦਾ ਨੌਜਵਾਨ ਤੇ ਉਸ ਦਾ ਪਿਤਾ। ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਆਪਣੇ ਘਰ ਤੋਂ ਉਹ ਬਾਹਰ ਸੀ, ਠੰਡ ਦੇ ਵਿੱਚ ਇੱਧਰ ਉੱਧਰ ਰਹਿਣ ਨੂੰ ਮਜਬੂਰ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਖੌਫਨਾਕ ਕਦਮ ਚੁੱਕਿਆ। ਇਸ ਨੌਜਵਾਨ ਨੇ ਕਤਲ ਕਰਨ ਤੋਂ ਬਾਅਦ ਇੱਕ ਵੀਡੀਓ ਵੀ ਸ਼ੂਟ ਕੀਤਾ। ਇਸ ਵੀਡੀਓ ਦੇ ਵਿੱਚ ਕਈ ਗੰਭੀਰ ਇਲਜ਼ਾਮ ਲਗਾਏ ਆਪਣੀ ਬਸਤੀ ਦੇ ਵਿੱਚ ਰਹਿੰਦੇ ਲੋਕਾਂ ਦੇ ਖਿਲਾਫ ਤੇ ਯੂਪੀ ਦੇ ਮੁੱਖ ਮੰਤਰੀ, ਭਾਰਤ ਦੇ ਪ੍ਰਧਾਨ ਮੰਤਰੀ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਜੋ ਅਸੀਂ ਕੈਮਰੇ ਤੇ ਤੁਹਾਨੂੰ ਨਹੀਂ ਸੁਣਾ ਸਕਦੇ। ਕਾਰਨ ਇਹ ਹੈ ਕਿ ਉਸ ਦੇ ਵਿੱਚ ਬਹੁਤ ਹੀ ਸਨਸਨੀਖੇਜ਼ ਗੱਲਾਂ ਕਹੀਆਂ ਗਈਆਂ ਨੇ, ਬਹੁਤ ਹੀ ਉਹ ਅਜਿਹੀਆਂ ਗੱਲਾਂ ਕੀਤੀਆਂ ਗਈਆਂ ਨੇ ਜਿਸ ਨੂੰ ਸੁਣ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਆਏਗਾ। ਪਰ ਜੋ ਇਲਜ਼ਾਮ ਲਗਾਏ ਗਏ, ਉਹਨਾਂ ਇਲਜ਼ਾਮਾਂ ਦੇ ਵਿੱਚ ਕੁਝ ਇਲਜ਼ਾਮ ਅਸੀਂ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਸ ਨੌਜਵਾਨ ਦਾ ਦੁੱਖ ਕੀ ਸੀ, ਪਰ ਜੋ ਉਹਨੇ ਗੱਲਾਂ ਬਾਕੀ ਕਹੀਆਂ, ਉਹ ਗੱਲਾਂ ਦੀ ਹਜੇ ਪੁਸ਼ਟੀ ਹੋਣੀ ਬਾਕੀ ਹੈ, ਪੁਲਿਸ ਜਾਂਚ ਚੱਲ ਰਹੀ ਹੈ। ਤਾਂ ਇਸ ਨੌਜਵਾਨ ਦਾ ਇਲਜ਼ਾਮ ਇਹ ਸੀ ਕਿ ਜਿਸ ਇਲਾਕੇ ਦੇ ਵਿੱਚ, ਆਗਰਾ ਦੇ ਜਿਸ ਇਲਾਕੇ ਦੇ ਵਿੱਚ ਅਸੀਂ ਰਹਿੰਦੇ ਸੀ, ਉਹ ਸੀ islamnagar, ਉੱਥੇ ਸਾਡਾ ਘਰ ਸੀ, ਸਾਡਾ ਪਲਾਟ ਇੱਕ ਸੀ ਜਿਸ ਦੇ ਉੱਪਰ ਸਥਾਨਕ ਲੋਕ ਕਬਜ਼ਾ ਕਰਨਾ ਚਾਹੁੰਦੇ ਸੀ। ਇਹ ਇਸ ਨੌਜਵਾਨ ਦਾ ਇਲਜ਼ਾਮ ਹੈ। ਇਸ ਨੌਜਵਾਨ ਦਾ ਇਲਜ਼ਾਮ ਇਹ ਹੈ ਕਿ ਅਸੀਂ ਪੁਲਿਸ ਤੱਕ ਪਹੁੰਚ ਕੀਤੀ, ਪ੍ਰਸ਼ਾਸਨ ਤੱਕ ਪਹੁੰਚ ਕੀਤੀ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਬਚਾਇਆ ਜਾਵੇ, ਪਰ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ, ਮਜਬੂਰਨ ਸਾਨੂੰ ਘਰ ਛੱਡਣਾ ਪਿਆ। ਉਸ ਤੋਂ ਬਾਅਦ ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਸੀਂ ਗਏ ਤੇ ਆਖਿਰਕਾਰ ਲਖਨਊ ਦੇ ਇੱਕ ਹੋਟਲ ਦੇ ਵਿੱਚ ਸ਼ਰਨ ਲਈ।
ਇਹ ਵੀ ਇਲਜ਼ਾਮ ਲਗਾਇਆ ਕਿ ਜੋ ਮੇਰੇ ਬਸਤੀ ਵਾਲੇ ਨੇ, ਜੋ ਮੇਰੇ ਗੁਆਂਢੀ ਨੇ, ਉਹ ਸਾਡਾ ਸਾਡੀ ਜ਼ਮੀਨ ਜੋ ਹੈ ਉਸ ਨੂੰ ਹੜੱਪਣਾ ਚਾਹੁੰਦੇ ਨੇ। ਮੈਨੂੰ ਅਤੇ ਮੇਰੇ ਪਿਓ ਨੂੰ ਜੇਲ੍ਹ ਭੇਜ ਕੇ ਮੇਰੀਆਂ ਚਾਰੇ ਭੈਣਾਂ ਨੂੰ ਮੰਡੀ ਦੇ ਵਿੱਚ, ਦੇਹ ਵਪਾਰ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦੇ ਨੇ। ਇਸ ਤਰ੍ਹਾਂ ਦਾ ਵੀ ਉਸਨੇ ਇਲਜ਼ਾਮ ਲਗਾਇਆ। ਜਦੋਂ ਕਿਸੇ ਪਾਸਿਓਂ ਕੋਈ ਮਦਦ ਹੁੰਦੀ ਨਜ਼ਰ ਨਹੀਂ ਆਈ ਤਾਂ ਇਸ ਨੌਜਵਾਨ ਨੇ ਅਤੇ ਆਪਣੇ ਪਿਤਾ ਦੇ ਨਾਲ ਮਿਲ ਕੇ ਇੱਕ ਖੌਫਨਾਕ ਕੰਮ ਨੂੰ ਅੰਜਾਮ ਦਿੱਤਾ। ਖੌਫਨਾਕ ਕੰਮ ਇਹ ਕਿ ਹੋਟਲ ਦੇ ਵਿੱਚ ਇਹ ਰਹੇ, ਆਪਣੀਆਂ ਚਾਰੇ ਭੈਣਾਂ ਨੂੰ ਕਥਿਤ ਤੌਰ ਤੇ ਸ਼ਰਾਬ ਪਿਆਈ, ਆਪਣੀ ਮਾਤਾ ਨੂੰ ਸ਼ਰਾਬ ਪਿਆਈ, ਉਸ ਤੋਂ ਬਾਅਦ ਉਹਨਾਂ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ। ਇਹ ਖਬਰ ਜਦੋਂ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਹਾਲਾਂਕਿ ਪੁਲਿਸ ਜਾਂਚ ਕਰੀਏ ਕਿ ਕੀ ਇਹੀ ਕਾਰਨ ਹੈ ਜਾਂ ਕਾਰਨ ਕੋਈ ਹੋਰ ਹੈ। ਤੁਹਾਨੂੰ ਦੱਸ ਦਈਏ ਕਿ ਜੋ ਰਿਪੋਰਟਾਂ ਚੱਲ ਰਹੀਆਂ ਨੇ ਉਸ ਦੇ ਮੁਤਾਬਕ ਇਹ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਪਹਿਲਾਂ ਅਜਮੇਰ ਗਿਆ ਸੀ। ਅਜਮੇਰ ਤੋਂ ਵਾਪਸ ਆਪਣੇ ਜੋ ਇਲਾਕਾ ਸੀ ਆਗਰਾ ਦਾ islamnagar, ਉੱਥੇ ਆਉਣਾ ਚਾਹੁੰਦਾ ਸੀ, ਪਰ ਡਰਦੇ ਉਹ ਉੱਥੇ ਨਹੀਂ ਗਿਆ। ਉਸ ਤੋਂ ਬਾਅਦ ਲਖਨਊ ਗਿਆ, ਲਖਨਊ ਦੇ ਵਿੱਚ ਇੱਕ ਹੋਟਲ ਲਿਆ, ਹੋਟਲ ਦੇ ਵਿੱਚ ਇਸ ਕੰਮ ਨੂੰ ਅੰਜਾਮ ਦਿੱਤਾ। ਇਕੱਤੀ ਦਸੰਬਰ ਦੀ ਰਾਤ ਨੂੰ ਅਗਲੀ ਸਵੇਰ ਚੜ੍ਹਨ ਵਾਲੀ ਸੀ, ਯਾਨੀ ਦੋ ਹਜ਼ਾਰ ਪੱਚੀ ਦੀ ਸਵੇਰ ਚੜ੍ਹਨ ਵਾਲੀ ਸੀ, ਜਦੋਂ ਇਹ ਖਬਰ ਸਾਰਿਆਂ ਦੇ ਸਾਹਮਣੇ ਆਈ। ਇਸ ਨੌਜਵਾਨ ਨੇ ਲੰਬਾ ਵੀਡੀਓ ਬਣਾਇਆ ਪੰਜ ਸੱਤ ਮਿੰਟ ਦਾ, ਉਸ ਦੇ ਵਿੱਚ ਉਸਨੇ ਇੱਕ ਭਾਈਚਾਰੇ ਦੇ ਖਿਲਾਫ ਬਹੁਤ ਹੀ ਸਨਸਨੀਖੇਜ਼ ਇਲਜ਼ਾਮ ਲਗਾਏ। ਉਸ ਤੋਂ ਬਾਅਦ ਉਸਨੇ ਕਿਹਾ ਕਿ ਅਸੀਂ ਆਪਣਾ ਧਰਮ ਪਰਿਵਰਤਨ ਕਰਨਾ ਚਾਹੁੰਦੇ ਸੀ, ਜਿਸ ਦੇ ਖਿਲਾਫ ਮੇਰੇ ਗੁਆਂਢੀ ਸੀ, ਮੇਰਾ ਪੂਰੇ ਬਸਤੀ ਦੇ ਵਿੱਚ ਰਹਿਣ ਵਾਲੇ ਲੋਕ ਸੀ, ਇਸ ਕਰਕੇ ਅਸੀਂ ਉੱਥੋਂ ਨਿਕਲਣਾ ਚਾਹੁੰਦੇ ਸੀ, ਅਸੀਂ ਆਪਣੀ ਜ਼ਮੀਨ ਹੈ ਉਹ ਛੱਡਣਾ ਨਹੀਂ ਚਾਹੁੰਦੇ ਸੀ, ਇਸ ਕਰਕੇ ਸਾਡੇ ਪਿੱਛੇ ਪਏ ਹੋਏ ਸੀ ਤੇ ਮੇਰੀਆਂ ਭੈਣਾਂ ਨੂੰ ਇਹ ਹੈਦਰਾਬਾਦ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦੇ ਸੀ। ਇਸ ਤਰ੍ਹਾਂ ਦਾ ਇਲਜ਼ਾਮ ਲਗਾਇਆ ਗਿਆ ਹੈ। ਜੋ ਵੀਡੀਓ ਸ਼ੂਟ ਕੀਤਾ ਇਸ ਨੌਜਵਾਨ ਨੇ, ਅਸੀਂ ਪੂਰਾ ਵੀਡੀਓ ਤਾਂ ਨਹੀਂ ਦਿਖਾ ਸਕਦੇ, ਪਰ ਉਸ ਵੀਡੀਓ ਦੇ ਕੁਝ ਹਿੱਸੇ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਿਸ ਦੁੱਖ ਦੇ ਵਿੱਚ ਤੇ ਕਿੰਨੀ ਬੇਬਸੀ ਦੇ ਵਿੱਚ ਇਸ ਨੌਜਵਾਨ ਨੇ ਇਹ ਕਦਮ ਚੁੱਕਿਆ, ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਏਗਾ।
आज अपने हाथ से अपनी बहनों को और अपने आप को मारा है मैंने। इस सब चीज़ों की ज़िम्मेदारी बस्ती वाले हैं। उन्होंने हमारे घर छीनने के चक्कर में न जाने कितने कितने हम लोग जुल्म करे, हमने आवाज़ उठाई लेकिन हमारी किसी ने ना सुनी आज तक। हमारा घर उन्होंने छीन लिया है, मकान के पेपर्स हमारे पास हैं और जो जो हम मंदिर का नाम करना चाहते थे, अपना धर्म परिवर्तन करना चाहते थे, उसलिए हमने इसके कागज़ सारे अपने पास रखे हुए हैं। और हमारी मौत के ज़िम्मेदार सबसे मेन मेन जो इंसान है वो पूरी बस्ती है। ये लोग बहुत बड़ा भूमि माफिया गैंग चलाते हैं, इसमें लड़कियों को बेचते हैं। इन लोगों का यही प्लान था कि हम लोगों को जेल पहुंचा के हमारे हमें दोनों को किसी भी प्लान झूठे इल्ज़ाम में जेल पहुंचा कर हमारी बहनों को हैदराबाद में लड़की सप्लाई करता है एक सामने घर के सामने वाला, उसके हाथों हमारी बहनों को बिकवाना। भैया हम ये नहीं चाहते थे।
ਜ਼ਰਾ ਸੋਚੋ ਇਸ ਨੌਜਵਾਨ ਦੀ ਆਵਾਜ਼ ਵਿੱਚ ਕਿੰਨਾ ਦੁੱਖ ਝਲਕ ਰਿਹਾ ਹੈ ਕਿ ਆਪਣੀਆਂ ਛੋਟੀਆਂ ਭੈਣਾਂ ਨੂੰ ਆਪਣੇ ਹੱਥਾਂ ਨਾਲ ਮੌਤ ਦੇ ਘਾਟ ਉਸਨੇ ਉਤਾਰਿਆ ਹੋਵੇ। ਉਸ ਮਾਂ ਦੀ ਗੋਦ ਵਿੱਚ ਖੇਡ ਕੇ ਉਹ ਵੱਡਾ ਹੋਇਆ ਜਿਸ ਨੂੰ ਇਸ ਨੂੰ ਜਿਸ ਨੂੰ ਇਸ ਨੌਜਵਾਨ ਨੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਨੌਜਵਾਨ ਦੀ ਜੋ ਮਜਬੂਰੀ ਹੈ, ਇਸ ਦਾ ਜਾਂਚ ਹੋਣ ਤੋਂ ਬਾਅਦ ਹੀ ਸਮਝ ਆਇਆ ਕਿ ਆਖਿਰਕਾਰ ਪਿੱਛੇ ਦੀ ਗੱਲ ਕੀ ਹੈ, ਜਿਨ੍ਹਾਂ ਤੇ ਇਹ ਇਲਜ਼ਾਮ ਲਗਾ ਰਿਹਾ ਉਸ ਦੇ ਵਿੱਚ ਸੱਚਾਈ ਕਿੰਨੀ ਹੈ। ਪਰ ਜੋ ਇਹ ਗੱਲਾਂ ਕਹਿ ਰਿਹਾ ਪੂਰੇ ਵੀਡੀਓ ਦੇ ਵਿੱਚ, ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ, ਪਰੇਸ਼ਾਨ ਕਰਨ ਵਾਲੀਆਂ ਨੇ। ਜੋ ਜਿਨ੍ਹਾਂ ਕੁੜੀਆਂ ਦੀ ਬਾਰੇ ਇਹ ਗੱਲ ਕਰੇ ਕਿ ਮੇਰੀਆਂ ਚਾਰੇ ਭੈਣਾਂ ਨੂੰ ਸਾਡੇ ਸਾਨੂੰ ਮੈਨੂੰ ਤੇ ਮੇਰੇ ਪਿਓ ਨੂੰ ਜੇਲ੍ਹ ਭੇਜ ਕੇ ਇਹਨਾਂ ਨੂੰ ਮੰਡੀ ਦੇ ਵਿੱਚ ਵੇਚਣ ਦੀ ਜੋ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਸਨ, ਉਹਨਾਂ ਦੀ ਉਮਰ ਬੇਹੱਦ ਛੋਟੀ ਸੀ। ਸਭ ਤੋਂ ਛੋਟੀ ਜੋ ਸੀ ਉਸ ਦਾ ਨਾਮ ਸੀ ਆਲੀਆ, ਨੌਂ ਸਾਲ ਉਮਰ ਸੀ। ਉਸ ਤੋਂ ਬਾਅਦ ਅਕਸ਼ਾ, ਜਿਸ ਦੀ ਉਮਰ ਸੋਲਾਂ ਸਾਲ ਸੀ, ਰਹਿਮੀਨ, ਜਿਸ ਦਾ ਨਾਮ ਜਿਸ ਦਾ ਜਿਸ ਦੀ ਉਮਰ ਅਠਾਰਾਂ ਸਾਲ ਸੀ ਤੇ ਅ- ਅ- ਅਲਸੀਆ, ਜਿਸ ਦੀ ਉਮਰ ਉੱਨੀ ਸਾਲ ਸੀ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਅ, ਆਉਂਦੀ ਹੈ ਤੇ ਨੌਂ ਸਾਲ ਤੋਂ ਲੈ ਕੇ ਉੱਨੀ ਸਾਲ ਦੇ ਵਿਚਾਲੇ ਚਾਰੇ ਭੈਣਾਂ ਸੀ, ਜਿਨ੍ਹਾਂ ਨੂੰ ਆਪਣੇ ਹੱਥਾਂ ਨਾਲ ਮੌਤ ਦੇ ਘਾਟ ਉਤਾਰਿਆ ਇਸ ਭਰਾ ਨੇ। ਸੋਚੋ ਕਿੰਨੀ ਮਜਬੂਰੀ ਰਹੀ ਹੋਏਗੀ। ਕਾਰਨ ਚਾਹੇ ਜੋ ਵੀ ਰਿਹਾ ਹੋਵੇ, ਜੋ ਵੀ ਇਹ ਇਲਜ਼ਾਮ ਲਗਾ ਰਿਹਾ ਆਪਣੀ ਵੀਡੀਓ ਦੇ ਵਿੱਚ, ਉਸ ਦੇ ਵਿੱਚ ਚਾਹੇ ਸੱਚਾਈ ਦਸ ਪਰਸੈਂਟ ਹੀ ਹੋਵੇ, ਪਰ ਗੱਲ ਤਾਂ ਬਹੁਤ ਵੱਡੀ ਰਹੀ ਹੋਏਗੀ ਕਿ ਜਿਨ੍ਹਾਂ ਭੈਣਾਂ ਨੂੰ ਵੱਡੇ ਹੁੰਦਾ ਉਹ ਦੇਖ ਰਿਹਾ ਸੀ, ਅੱਜ ਉਹਨਾਂ ਨੂੰ ਹੀ ਉਸਨੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਵੀ ਗੱਲ ਹੈ ਕਿ ਇਸ ਚੌਵੀ ਸਾਲੇ ਚੌਵੀ ਸਾਲਾ ਨੌਜਵਾਨ ਨੇ ਆਪਣੇ ਪਿਤਾ ਨੂੰ ਪਹਿਲਾਂ ਕਿਸੇ ਰੇਲਵੇ ਸਟੇਸ਼ਨ ਤੇ ਛੱਡਿਆ, ਉਸ ਤੋਂ ਬਾਅਦ ਪੁਲਿਸ ਸਟੇਸ਼ਨ ਚਲਾ ਗਿਆ ਤੇ ਆਪਣਾ ਜੁਰਮ ਕਬੂਲ ਲਿਆ। ਹਾਲਾਂਕਿ ਪੁਲਿਸ ਇਸ ਦੇ ਪਿਤਾ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਸੀਸੀਟੀਵੀ ਦੀ ਮਦਦ ਨਾਲ ਕਿ ਕਿਸ ਸਟੇਸ਼ਨ ਤੇ ਛੱਡਿਆ, ਉਹ ਸਾਰੀ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ। ਉਸ ਤੋਂ ਬਾਅਦ ਉਸ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ। ਪਰ ਇਸ ਦੇ ਵਿਚਾਲੇ ਜੋ ਇਹ ਨੌਜਵਾਨ ਪੁਲਿਸ ਕੋਲ ਪਹੁੰਚਿਆ, ਇਹ ਵਾਰ-ਵਾਰ ਕਹਿੰਦਾ ਨਜ਼ਰ ਆਂਦਾ ਹੈ ਮੀਡੀਆ ਸਾਹਮਣੇ ਵੀ, ਵੀਡੀਓ ਦੇ ਵਿੱਚ ਵੀ, ਕਿ ਅਸੀਂ ਪੂਰਾ ਪਰਿਵਾਰ ਆਪਣਾ ਧਰਮ ਪਰਿਵਰਤਨ ਕਰਨਾ ਚਾਹੁੰਦੇ ਸੀ, ਜਿਸ ਦੇ ਖਿਲਾਫ ਖਾਸ ਤੌਰ ਤੇ ਸਾਡੇ ਇਲਾਕੇ ਦੇ ਲੋਕ ਸੀ, ਸਾਡੇ ਗੁਆਂਢੀ ਸੀ। ਇਹ ਵੀ ਇਲਜ਼ਾਮ ਸੀ ਕਿ ਸਾਡੀ ਜ਼ਮੀਨ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਸੀ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਜੋ ਸ਼ੁਰੂਆਤੀ ਜਾਂਚ ਦੇ ਵਿੱਚ ਜਿਸ ਨਤੀਜੇ ਤੇ ਪਹੁੰਚੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
एक व्यक्ति अरशद नामक को उसको हिरासत में लेकर के पूछताछ की गई है, जिसमें ये निकल कर के आया है कि उनके द्वारा ही इस पूरी घटना को कारित किया गया है, जिसमें इन्होंने पहले शराब पिला करके अपनी अपनी चार बहनों और माता को मौत के घाट उतारा है और इसमें कुछ का गला दबा करके और कुछ के नसों को काट करके इस घटना को अंजाम दिया है। बाकी अभी पोस्टमार्टम रिपोर्ट से और चीज़ें क्लियर हो जाएंगी। जी, जो वीडियो वायरल हुआ है उसकी भी जांच की जा रही है और जो प्रारंभिक पूछताछ इनसे की गई थी अरशद से, उसमें ये निकल करके आया है कि इनके द्वारा अठारह दिसंबर को आगरा से निकल करके पहले अजमेर जाना बताया जा रहा है और फिर ये लखनऊ तीस तारीख को आते हैं और फिर कल रात को इन्होंने इस घटना को अंजाम दिया है।
इसमें मैम पिता का क्या रोल इसमें अभी तक सामने आ पाया?
ये अरशद के अनुसार पिता ने इनकी मदद की है, लेकिन स्पष्ट रूप से किस तरीके से उनका योगदान इसमें रहा होगा उसकी वो जांच का विषय है।